ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ Navneet Kitchen Vlog ਤੇ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਅੱਜ ਫੇਰ ਅਸੀਂ ਲੈ ਕੇ ਆ ਗਏ ਹਾਂ ਇੱਕ ਨਵੀਂ ਰੈਸਪੀ। ਤੇ ਅੱਜ ਲੱਗੇ ਨੇ ਬਣਾਉਣ ਕੁਛ ਸਪੈਸ਼ਲ, ਜਿਹੜਾ ਕਿ ਸਾਡੇ ਘਰ 'ਚ ਪਹਿਲੀ ਵਾਰੀ ਬਣਨ ਲੱਗਾ ਹੈ। ਤੇ ਮੰਮੀ ਕਹਿੰਦੇ ਮੈਂ ਬਣਵਾ ਕੇ ਦਿੰਨੀ ਅੱਜ। ਬਣਾ ਕੇ ਤੇ ਕੱਲ੍ਹ ਦੇ ਦੇਣ ਡਏ ਆ। ਤੇ ਚਲੋ ਦੱਸੋ ਤੁਸੀਂ ਕੀ ਕਰਨਾ?
ਅਸੀਂ ਰੱਖ ਲਈ ਜੀ ਕੜਾਹੀ, ਗੈਸ ਨੂੰ ਬਾਲ ਲਿਆ ਤੇ ਕੜਛੀ ਕੁ ਪਾਵਾਂਗੇ ਵਿੱਚ ਤੇਲ, ਜ਼ਿਆਦਾ ਨਹੀਂ ਪਾਉਣਾ।
ਲਓ ਜੀ, ਅੱਜ ਬਣਨ ਲੱਗਾ ਜੀ ਮਟਰਾਂ ਦਾ ਅਚਾਰ, ਜਿਹੜਾ ਆਪਾਂ ਕਦੀ ਨਹੀਂ ਖਾਧਾ, ਪਹਿਲੀ ਵਾਰ ਖਾ ਲਏ ਮਟਰ, ਅਦਰਕ ਤੇ ਲਸਣ ਦਾ ਅਚਾਰ। ਇਹ ਨਵਾਂ ਹੀ ਅਚਾਰ ਸਾਡੇ ਘਰ ਪਹਿਲੀ ਵਾਰ ਬਣਿਆ, ਕਦੀ ਨਹੀਂ ਬਣਾਇਆ। ਮੰਮੀ ਕਹਿੰਦੇ ਕਿ ਮੈਂ ਅੱਗੇ ਵੀ ਬਣਾਇਆ, ਪਰ ਜਦੋਂ ਦੀ ਮੈਂ ਇੱਥੇ ਆਈ ਮੈਂ ਨਹੀਂ ਕਦੀ ਵੇਖਿਆ। ਇਹਨੂੰ ਗਰਮ ਨਹੀਂ ਕਰਨਾ ਤੇਲ ਨੂੰ?
ਹੋ ਗਿਆ ਗਰਮ, ਬਸ ਧੂੰਆਂ ਨਿਕਲਣਾ ਚਾਹੀਦਾ।
ਅਜੇ ਕਿੱਥੇ ਧੂੰਆਂ ਨਿਕਲ ਗਿਆ। ਤੇ ਮੈਂ ਤੇ ਕਦੀ ਨਹੀਂ ਖਾਧਾ, ਕਿ ਮੈਂ ਤਾਂ ਪਹਿਲੀ ਵਾਰੀ ਖਾਣ ਲੱਗੀ ਆ ਤੇ ਮੈਂ ਬਣਦਾ ਵੀ ਪਹਿਲੀ ਵਾਰ ਰੱਖਿਆ। ਪਰ ਮੰਮੀ ਕਹਿੰਦੇ ਮੈਂ ਇੱਕ ਵਾਰੀ ਬਣਾਇਆ ਸੀ ਪਹਿਲਾਂ। ਹੋ ਸਕਦਾ ਬਣਾਇਆ ਉਹ ਵੀ ਮੇਰੇ ਆਉਣ ਤੋਂ ਪਹਿਲਾਂ, 25 ਸਾਲ ਪਹਿਲਾਂ।
ਤੋਂ ਪਹਿਲਾਂ।
ਤੇ ਚਲੋ ਬਣਦਾ ਵੇਖਦੇ ਆ। ਤੇਲ ਚੋਂ ਹੁਣ ਧੂੰਆਂ ਉੱਠ ਗਿਆ। ਤੇ ਚਲੋ ਪਾਓ ਹੁਣ, ਕੀ ਪਾਉਣਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਅਦਰਕ ਲਸਣ ਦਾ ਪੇਸਟ।
ਲਓ ਜੀ, ਅਦਰਕ ਲਸਣ ਦਾ ਪੇਸਟ ਪੈ ਗਿਆ। ਥੋੜ੍ਹਾ ਘੱਟ ਕਰ ਲਓ, ਇਹਨੇ ਸੜ ਜਾਣਾ। ਹੁਣ ਵਿੱਚ ਪਾ ਦਿੱਤਾ ਜੀ ਅਦਰਕ ਕੱਟਿਆ ਹੋਇਆ। ਸਭ ਤੋਂ ਪਹਿਲਾਂ ਤੇ ਮਟਰ ਜਿਹੜੇ ਧੋਤੇ ਸੀ, ਧੋ ਕੇ, ਨਹੀਂ, ਧੋਤੇ?
ਨਹੀਂ, ਤੇ ਇਹਨਾਂ ਨੂੰ ਕੱਢ ਕੇ ਉਹਦੇ ਵਿੱਚੋਂ ਤੇ ਚੰਗੀ ਤਰ੍ਹਾਂ ਸਾਫ਼ ਪੋਣੇ ਨਾਲ ਪੂੰਝ ਕੇ ਥੋੜ੍ਹਾ ਜਿਹਾ ਧੁੱਪ ਲਵਾ ਲੈਣੀ, ਸੁਕਾ ਲੈਣੇ।
ਹਾਂਜੀ, ਵੀ ਧੋਣੇ ਨਹੀਂ ਆ, ਧੋਣ ਤੋਂ ਪਹਿਲਾਂ ਹੀ ਇਹਨਾਂ ਨੇ ਇੱਕ ਪੋਣੇ ਨਾਲ ਪੂੰਝ ਕੇ ਤੇ ਉਹਦੇ ਨਾਲ ਜਿਹੜੀ ਆ ਧੁੱਪ ਦੇ ਵਿੱਚ ਸੁਕਾ ਲਿਆ ਸੀ। ਤੇ ਅਦਰਕ ਵੀ ਇਸ ਤਰ੍ਹਾਂ ਹੀ ਕੱਟ ਕੇ, ਪਹਿਲੋਂ ਕੱਟਣ ਤੋਂ ਪਹਿਲਾਂ ਹੀ ਛਿੱਲ ਲਿਆ ਸੀ।
ਫਿਰ ਨਾਲ ਹੀ ਆਹ ਮਟਰ ਪਾ ਦੇਣੇ ਵਿੱਚ। ਤੇ ਥੋੜ੍ਹੇ ਜਿਹੇ ਰੋਸਟ ਕਰ ਲੈਣਾ ਇਹਨਾਂ ਨੂੰ।
ਪਹਿਲੇ ਅਦਰਕ ਭੁੰਨ ਲਿਆ, ਅਦਰਕ ਵੀ ਧੁੱਪ ਦੇ ਵਿੱਚ ਸੁਕਾਉਣਾ ਆ ਤੇ ਫੇਰ ਹੀ ਪਾਉਣਾ ਆ। ਤੇ ਮੈਨੂੰ ਇੰਝ ਲੱਗਦਾ ਕਿ ਜਿਸ ਤਰ੍ਹਾਂ ਮਟਰ ਜ਼ਿਆਦਾ ਤੇ ਅਦਰਕ ਘੱਟ ਹੋ ਗਿਆ, ਕਿ ਇੰਨਾ ਹੀ ਹੁੰਦਾ?
ਇਹ ਤਾਂ ਅਚਾਰ ਤੁਸੀਂ ਜਿੰਨਾ ਭਾਵੇਂ ਹੋਰ ਵੀ ਪਾ ਲਓ, ਇਹ ਤੁਹਾਡੀ ਖੁਸ਼ੀ ਹੈ, ਤੁਸੀਂ ਕਿੰਨਾ ਕੁ ਅਚਾਰ ਅਦਰਕ ਦਾ ਖਾਣਾ ਚਾਹੁੰਦੇ ਹੋ। ਭਾਵੇਂ ਇਸ ਤੋਂ ਵੱਧ ਪਾ ਲਓ ਤੇ ਕੌਲੀ ਭਰ ਕੇ ਪਾ ਲਓ। ਮੈਂ ਜਿੰਨਾ ਕੁ ਮੇਰਾ ਮਨ ਦੀ ਖੁਸ਼ੀ ਸੀ, ਓਨਾ ਕੁ ਪਾ ਲਿਆ। ਜਿੰਨੀ ਕੁ ਸਰਧਾ ਤੁਹਾਡੀ, ਤੁਸੀਂ ਪਾ ਸਕਦੇ ਹੋ, ਆਪਣੀ ਸਰਧਾ ਅਨੁਸਾਰ ਜਿੰਨੀ ਚੀਜ਼ ਮਰਜ਼ੀ ਪਾ ਲਓ। ਜਿੰਨਾ ਕੁ ਲਸਣ ਦਾ ਪਾਉਣਾ ਚਾਹੁੰਦੇ ਸੀ, ਓਨਾ ਕੁ ਪਾ ਲਿਆ। ਇਹ ਅਚਾਰ ਹੀ ਬਣਨਾ ਸੀ ਮਤਲਬ ਖਾਣ
ਇਹਦੇ 'ਚ ਪਾ ਲਿਆ ਜੀ ਹੁਣ ਅਦਰਕ, ਲਸਣ, ਤੇ ਲਸਣ ਵੀ ਜਿਹੜਾ ਉਹ ਇਸ ਤਰ੍ਹਾਂ ਹੀ ਪਹਿਲੋਂ ਛਿੱਲ ਕੇ ਤੇ ਧੁੱਪ 'ਚ ਸੁਕਾ ਲਿਆ ਸੀ।
تے جیہڑے ਮਟਰ, ਅਦਰਕ ਤੇ ਲਸਣ, ਤਿੰਨੇ ਚੀਜ਼ਾਂ ਧੁੱਪ ਦੇ ਵਿੱਚ ਪਾਈਆਂ ਸੀ ਸਵੇਰ ਦੀਆਂ ਈ ਸਾਫ਼ ਕਰਕੇ। ਤੇ ਜੇ ਕੋਈ ਵੀ ਅਚਾਰ ਹੈ, ਜੇ ਉਹਦੇ 'ਚ ਪਾਣੀ ਰਹਿ ਜੇ ਤੇ ਅਚਾਰ ਜਿਹੜਾ ਹੋ ਜਾਂਦਾ ਆ ਖਰਾਬ। ਇਸ ਕਰਕੇ ਜਿਹੜਾ
ایہہ تسیں دیکھ سکدے ہو۔
ایہہ کی ہے جی؟
1 ਚਮਚ ਛੋਟਾ ਕਾਲੀ ਮਿਰਚ, ਜੀਰਾ تے آہ ਲਾਲ ਮਿਰਚ, ਹਲਦੀ ਤੇ ਲੂਣ।
ایہہ دیگی مرچ جے ممی؟
ہاں جی، ایہہ دیگی مرچ۔ ہاں جی۔ دیگی مرچ۔
لال مرچ وی پاؤنی آ؟
ہاں، تھوڑی جیہی اوہ پاؤنی، تھوڑی جیہی اوہ وی پاؤنی آ، اوہ بہت تھوڑی پاؤنی۔
لو جی، ਲਾਲ ਮਿਰਚ ਵੀ پینی آ، ایہہ وی مصالحے پینے جے سبزی والے۔
اینی کو ਲਾਲ ਮਿਰچ۔
ایہہ گھٹ پاؤ، بڑی تیز اے۔
اچھا۔ ٹھیک اے۔
چلو۔
اینی کو ਲਾਲ ਮਿਰچ پا۔
تسیں اپنے حساب نال وی مصالحے پا لیو، وی تکھا کھاندے ہووو گے شاید، تے اسیں تاں تھوڑے جیہے پائے مصالحے۔
ایدھر اسیں پا لیا جی، رلا لیا دالچینی، کالی الاچی، موٹی الاچی دا، چار الاچیاں ਮੋਟੀਆਂ، اوہناں نوں پیس کے، دالچینی دا ادھا چمچہ تے لونگ، چار پنج لونگ بس۔ ایہہ تسیں پا کے تے ایہنوں پیس لینا، پیس کے ایہدے نال رلا کے تسیں ایہہ مصالحہ پا لینا وچ۔
بس اینیاں چیزاں؟ ہاں جی۔ مصالحہ تے کافی لگن ڈیا اے۔
ایہہ جیرا پیس لیا سی بھن کے تھوڑا جیہا، اوہ تہاڈی خوشی اے، تسیں بھن کے پاؤنا چاہندے ہو، پا لو۔
وچ جیرا وی آ جی، ہاں جی۔ وچ اوہدے پیسیا ہویا جیرا وی ہیگا تے ایدھر جیہڑا ثابت جیرا وی ہیگا، دونے جیرے۔
سواد انوسار تسیں اپنا پا لو، جداں تہانوں سواد لگدا۔
لو جی، مصالحے وی سارے پا دتے جیہڑے تہانوں دکھائے سی۔ پا دیو، جے گھٹ آ تاں پا لو، کھا کے ویکھ لو ماڑا جیہا، اس توں پتا لگ جانا۔ جے لون مرچ مصالحے تہانوں گھٹ لگدے تے تسیں اپنی ٹیسٹ مطابق جیہڑا پا لو۔ جیویں سانوں کہ لون تھوڑا گھٹ لگیا تے آپاں تھوڑا جیہا ہور پا لیا۔ تے وائٹ لون ای آ جیہڑا آپاں ورتدے گھراں ਦੇ وچ۔ ویسے اسیں تاں وائٹ لون بالکل ای بند کرتا سی، پر ہن تھوڑا تھوڑا فیر شروع کیتا، کہندے کہ ایہہ وی نال کھانا چاہیدا۔ تے ایہناں نوں ہن پکاؤنا مٹراں نوں چنگی طرح؟
نہیں، نہیں۔ اچھا۔ ہن ایہدے چ پاؤنا سرکہ۔
ایہہ کچے کچے رکھنے آ؟
ہاں، ایداں کچے کچے۔ تھوڑے جیہے پکاؤنے آ، زیادہ نہیں۔ جداں گاجراں کچی کچیاں رہندیاں اس طرح۔ ایہہ کتھے اوہ کڑچھی سی میرے کول۔ ہاں۔ اک کڑچھی سرکے دی، گڑ پاؤنا تھوڑا جیہا، گڑ پا لا۔
ہائے، ਮਟਰ تے اگے مٹھے ہونے، وچ گڑ وی پاؤنا پینا۔
ہاں؟
گڑ وی پاؤنا پینا۔ لو جی، ایہہ ممی جی ساڈے بنا رہے نیں اچار، تے نواں ای اچار بنیا اج ساڈے گھر۔ تے ایہدے چ ہن آپاں پاؤنا آ تھوڑا جیہا گڑ، تے نال آپاں پاؤنا جی، آہ لو جی، گڑ پا دتا۔
تے نال آپاں پاؤنا ایہدے وچ ادھی کو کڑچھی پاؤنی وچ سرکے دی، وائٹ سرکہ جیہڑا ہوندا اے۔ چلو جی۔ ایہنوں سارے نوں کر لاں گے آپاں مکس۔ گڑ وی ساڈا جیہڑا میلٹ ہو جائے چنگی طرح وچ۔ اجے ایداں ای تریا پھردا۔
جدوں میلٹ ہوئے گا اودوں کداں؟
اودوں
جدوں مٹر وی تھوڑے گل جانے آ۔ اچھا۔ گڑ وی پگھل جانا۔
لو جی، ہلاؤ۔ وچے میں ہلاؤن لگ پئی آں۔ لو جی، ساڈا بس اچار 2 کو منٹ آپاں پکاؤنا اے کہ سارے مصالحے چنگی طرح رچ جان، مٹر تھوڑے جیہے گل جان تے بس جی ساڈا اچار بن کے تیار آ۔ سو بنا کے دیکھیو۔ اجے میں تے نہیں کھادا اجے، ممی جی نے کھا لیا۔ ممی، کیویں دا؟
ٹھیک آ۔
میں تے مٹراں دا اچار ਪਹਿਲੀ وار کھانا، میں تے کدی نہیں کھادا۔
لے توں لون ویکھ، ایہہ لون دا بھلیکھا اے، لون دا۔
تہانوں پتا میں ویکھدی ہوندی کسے چیز دا لون۔
ہن اج ویکھ۔ ٹھیک اے، لون تے پاؤنا چاہیدا۔
ٹھیک آ۔ لو جی، ایہہ اچار ساڈا بن گیا۔ بس آپاں تھوڑا جیہا گڑ وچ میلٹ ہو جے تے ویسے سانوں پیس کے پاؤنا چاہیدا گڑ نوں۔
بس میلٹ ہو گیا، ہو گیا میلٹ۔
لو ਜੀ, ਅਚਾਰ ਬਣ ਕੇ ਤਿਆਰ ਆ। ਸੋ ਰੈਸਪੀ ਚੰਗੀ ਲੱਗੀ ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਇੱਕ ਪੀਸ ਅਦਰਕ ਦਾ ਤੇ ਇੱਕ ਲਸਣ ਦਾ ਖਾ ਕੇ।
ਅੱਛਾ, ਗਲਿਆ ਕਿ ਨਹੀਂ ਗਲਿਆ?
ਹਾਂ, ਗਲਿਆ ਕਿ ਨਹੀਂ ਗਲਿਆ, ਮੈਂ ਠੀਕ ਹੋ ਗیا۔ ਹੁਣ ਬੰਦ ਕਰਾਂ, ਨਹੀਂ ਤੇ ਫਿਰ ਮੈਂ ਹਜੇ ਹੋਰ ਇਹ ਆ ਲੈ।
ਲਓ ਜੀ। ਹਾਏ, ਮਿਰਚ, ਮਿਰਚ।
ਇੱਕ ਇੱਕ ਚੀਜ਼।
ਲਸਣ ਤੇ ਹੋ ਗਿਆ।
ਤੇ ਅਦਰਕ?
ਅਦਰਕ ਤੇ ਤੁਹਾਨੂੰ ਪਤਾ ਅੱਗੇ ਗਲਿਆ ਹੁੰਦਾ, ਅਦਰਕ ਦਾ ਕੀ ਗਲਾਉਣਾ?
ਚਲ ਠੀਕ ਹੈ ਫਿਰ।
ਲਸਣ ਤੇ ਬਿਲਕੁਲ ਹੋ ਗਿਆ।
ਓਕੇ, ਬੰਦ ਕਰ ਦਾਂ?
ਹਾਂਜੀ।
ਇਹਨੂੰ ਠੰਡਾ ਹੋ ਜਾਂਦਾ ਤੇ ਕੜਾਹੀ 'ਚ ਪਾ ਲਓ ਤੇ
ਟੇਸਟ ਵੀ ਕਰ ਲਿਆ ਤੇ ਜਦੋਂ ਠੰਡਾ ਹੋਏਗਾ।
ਆਹ ਮਟਰ ਤੂੰ ਵੇਖ, ਤੈਨੂੰ ਸਵਾਦ ਲੱਗੇ ਆ? ٹھیک لگے، کداں دے لگے آ؟
ਸਭ ਕੁਝ ਵਧੀਆ। ਤੇ ਜਦੋਂ ਠੰਡਾ ਹੋਊਗਾ ਉਦੋਂ ਹੀ ਇਹਨੂੰ ਪਾਇਓ, ਪਹਿਲੋਂ ਨਾ ਪਾਇਓ। ਤੇ ਇਸ ਤਰ੍ਹਾਂ ਤੁਸੀਂ ਕੱਚ ਦੇ ਕੋਈ, ਜਿਵੇਂ ਤੁਹਾਡੇ ਕੋਲ ਡੱਬੇ ਵਗੈਰਾ ਹੈਗੇ ਕੁਛ ਵੀ, ਅਸੀਂ ਤਾਂ ਇਸ ਤਰ੍ਹਾਂ ਸੰਭਾਲ ਰੱਖਦੇ ਆਂ। ਇਹ ਪਤਾ ਨਹੀਂ ਕਾਹਦੇ ਵਾਲਾ ਹੈ।
ਕੌਫੀ ਵਾਲਾ।
ਤੇ ਇਹਦੇ ਵਿੱਚ ਕੱਚ ਦੇ ਵਿੱਚ ਅਚਾਰ ਜਿਹੜਾ ਹਮੇਸ਼ਾ ਕੱਚ ਦੇ ਵਿੱਚ ਹੀ ਪਾਓ ਤੇ ਵਧੀਆ ਰਹਿੰਦਾ। ਤੇ ਆਹ ਵੇਖੋ ਅਚਾਰ ਇੱਕ ਥੋੜ੍ਹੇ ਦਿਨ ਪਹਿਲਾਂ ਆਪਾਂ ਇਹ ਬਣਾਇਆ ਸੀ, ਇਹ ਵੀ ਬੜਾ ਸੋਹਣਾ, ਇਹਦਾ ਤੇ ਰੰਗ ਹੀ ਬੜਾ ਵਧੀਆ ਹੋ ਗਿਆ ਨਾ। ਤੇ ਅਚਾਰ ਵੇਖ ਵੇਖ ਵੈਸੇ ਹੀ ਸਵਾਦ ਆਈ ਜਾਂਦਾ। ਸੋ ਟਰਾਈ ਜ਼ਰੂਰ ਕਰਿਓ ਤੁਸੀਂ। ਓਕੇ ਜੀ, ਬਾਏ ਬਾਏ।